ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਵੱਲੋਂ ਘਰਾਂ ਦੇ ਵਿੱਚ ਕਾਸੋ ਅਭਿਆਨ ਤਹਿਤ ਸ਼ੱਕੀ ਵਿਅਕਤੀਆਂ ਦੇ ਘਰਾਂ ਦੇ ਵਿੱਚ ਤਲਾਸ਼ੀ ਲਈ ਜਾ ਰਹੀ ਹੈ। ਇਸੇ ਹੀ ਕੜੀ ਦੇ ਤਹਿਤ ਅੱਜ ਸਵੇਰੇ ਜ਼ਿਲ੍ਹਾ ਸੁਧਾਰ ਘਰ, ਮਤਲਬ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਅਚਾਨਕ ਜਿਹੜੀ ਅਚਨਚੇਤ ਜਿਹੜੀ ਚੈਕਿੰਗ ਕੀਤੀ ਗਈ ਔਰ ਇਸ ਦੇ ਵਿੱਚ ਜਿਹੜੇ ਅਭਿਆਨ ਦੇ ਵਿੱਚ ਐਸਪੀਐਚ ਕਮਲਪ੍ਰੀਤ ਸਿੰਘ, ਡੀਐਸਪੀ ਸਤਨਾਮ ਸਿੰਘ, ਡੀਐਸਪੀ ਜਸਪਾਲ ਸਿੰਘ, ਡੀਐਸਪੀ ਅਮਨਦੀਪ ਸਿੰਘ ਅਤੇ ਸਾਰੇ ਥਾਣਿਆਂ ਦੇ ਜਿਹੜੇ ਮੁੱਖ ਥਾਣਾ ਅਫਸਰ ਸੀਗੇ, ਉਹਨਾਂ ਨੇ ਜੇਲ੍ਹ ਦੀ ਜਿਹੜੀ ਚੈਕਿੰਗ ਕੀਤੀ। ਇਹਦੇ ਵਿੱਚ ਕਾਫੀ ਪੁਲਿਸ ਫੋਰਸ ਤੈਨਾਤ ਸੀ, ਨਾਲ ਸੀ। ਤਾਂ ਇਸ ਅਭਿਆਨ 'ਚ ਤੁਸੀਂ ਦੇਖ ਰਹੇ ਹੋ ਜੇਲ੍ਹ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੀ ਹੈ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਕਰਮਚਾਰੀ ਹੈ ਜਿਹੜੇ ਜਿੱਥੇ ਉਹਨਾਂ ਨੂੰ ਸ਼ੱਕ ਜਿਹਾ ਲੱਗਦਾ, ਉੱਥੇ ਤਲਾਸ਼ੀ ਲੈ ਰਹੇ ਹੈ। ਔਰ ਇਸ ਤਲਾਸ਼ੀ ਅਭਿਆਨ ਦੇ ਬਾਰੇ ਆਪਾਂ ਹੋਰ ਜਿਹੜੀ ਜਾਣਕਾਰੀ ਹੈ ਉਹ ਲੈਂਦੇ ਹਾਂ ਐਸਪੀਐਚ ਕਮਲਪ੍ਰੀਤ ਸਿੰਘ ਜੀ ਤੋਂ ਵੀ ਉਹਨਾਂ ਦਾ ਇਸ ਅਭਿਆਨ ਦੇ ਤਹਿਤ ਕੀ ਕਹਿਣਾ, ਵੀ ਚੈਕਿੰਗ ਦੇ ਦੌਰਾਨ ਕੁਝ ਮਿਲਿਆ ਜਾਂ ਨਹੀਂ ਮਿਲਿਆ। ਗੱਲਬਾਤ ਕਰਦੇ ਹਾਂ ਆਪਾਂ ਐਸਪੀਐਚ ਕਮਲਪ੍ਰੀਤ ਸਿੰਘ ਜੀ ਦੇ ਨਾਲ।
ਅੱਜ ਸਵੇਰੇ ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਬ ਡਿਵੀਜ਼ਨ ਮੁਕਤਸਰ ਸਾਹਿਬ ਦੀ ਫੋਰਸ ਨੂੰ ਨਾਲ ਲੈ ਕੇ CIA staff, DSP Jaspal Singh, DSP Satnam, DSP Aman, ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹਨਾਂ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਕਰੀਬ 100 ਦੇ ਕਰੀਬ ਮੁਲਾਜ਼ਮ ਨਾਲ ਲੈ ਕੇ ਅਚਨਚੇਤ ਅੱਜ ਚੈਕਿੰਗ ਕੀਤੀ ਗਈ ਜੇਲ੍ਹ ਦੀ। ਇਹਦਾ ਮੁੱਖ ਕਾਰਨ ਇੱਕ ਇਲੈਕਸ਼ਨ ਆ ਰਹੀਆਂ ਨੇ, ਇਲੈਕਸ਼ਨਾਂ ਦਾ ਚੋਣ ਜਾਬਤਾ ਲੱਗਾ ਹੋਇਆ, ਉਹਨੂੰ ਲੈ ਕੇ ਕੋਈ ਮਾੜੇ ਅਨਸਰ ਕਈ ਵਾਰੀ ਕੋਈ ਅੰਦਰ ਫੋਨ ਕੋਈ ਚੱਲ ਰਿਹਾ ਜਾਂ ਕੋਈ ਵੀ ਕੋਈ ਚੀਜ਼ ਅੰਦਰ ਕੋਈ ਨਜਾਇਜ਼ ਚੀਜ਼, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਚੈਕਿੰਗ ਕੀਤੀ ਗਈ। ਕੋਈ ਚੀਜ਼ ਨਹੀਂ ਮਿਲੀ ਵੀ ਕੋਈ ਨਜਾਇਜ਼ ਚੀਜ਼ ਕੋਈ ਇੱਦਾਂ ਦੀ ਨਹੀਂ ਮਿਲੀ ਤੇ ਅੱਗੇ ਪ੍ਰੋਪਰਲੀ ਚੈਕਿੰਗ ਕੀਤੀ ਗਈ ਤਾਂ ਕਿ ਸਖਤੀ ਨਾਲ ਮਤਲਬ ਇਹਨਾਂ ਦੇ ਉੱਤੇ ਮਨ ਦੇ ਉੱਤੇ ਜਿਹੜੇ ਕੋਈ ਅੰਦਰ ਮੁਜਰਮ ਨੇ, ਕੋਈ ਹਾਰਡਕੋਰ ਕ੍ਰਿਮੀਨਲ ਵੀ ਕਈ ਹੈਗੇ ਨੇ ਅੰਦਰ, ਉਹਨਾਂ ਦੇ ਉੱਤੇ ਡਰ ਬਣਿਆ ਰਹੇ, ਪੁਲਿਸ ਦਾ ਭੈ ਬਣਿਆ ਰਹੇ।
ਸ਼ਰਾਰਤੀ ਅਨਸਰਾਂ ਨੂੰ
ਜਿਵੇਂ ਹੁਣ ਸਾਰਿਆਂ ਨੂੰ ਪਤਾ ਇੱਥੇ ਸਾਡੇ ਪੈਰਾ ਆਪਣੇ ਸੀਏਪੀਐਫ ਵੀ ਆਈ ਹੈ ਨਾਲ, ਅਸੀਂ ਪ੍ਰੋਪਰ ਨਾਕਾਬੰਦੀ ਚੱਲ ਰਹੀ ਹੈ ਜ਼ਿਲ੍ਹਾ ਮੁਕਤਸਰ ਵੱਲੋਂ, ਪ੍ਰੋਪਰ ਚੈਕਿੰਗ ਕਰ ਰਹੀ ਹੈ, ਕਾਸੋ ਆਪਰੇਸ਼ਨ ਚੱਲ ਰਹੇ ਨੇ ਸਾਡੇ। ਕੱਲ੍ਹ ਵੀ ਕਾਫੀ ਅੱਛੇ ਕਾਸੋ ਆਪਰੇਸ਼ਨ ਹੋਏ, ਕਾਫੀ ਰਿਕਵਰੀ ਹੋਈ ਕੱਲ੍ਹ ਵੀ। ਮੈਂ ਜਿਹੜੇ ਮਾੜੇ ਅਨਸਰ, ਮੈਂ ਤੇ ਉਹਨਾਂ ਨੂੰ ਇਹੋ ਮੈਸੇਜ ਦਿੰਦਾ ਵੀ ਜੇ ਤੇ ਜਾਂ ਤੇ ਸੁਧਰ ਜਾਣ ਤੇ ਜਾਂ ਸਾਡਾ ਜਿਹੜਾ ਏਰੀਆ ਇੱਥੋਂ ਛੱਡ ਜਾਣ।